ਆਖਰੀ ਵਾਰ ਤੁਸੀਂ ਆਪਣੇ ਹੱਥ ਕਦੋਂ ਸਾਫ਼ ਕੀਤੇ ਸੀ? ਅੱਜ ਕਿੰਨੀ ਵਾਰ ਤੁਸੀਂ ਇਸ ਨੂੰ ਸਾਫ਼ ਕੀਤਾ? ਸਾਫ਼ ਹੱਥ ਇਨਫੈਕਸ਼ਨ ਨੂੰ ਰੋਕਣ ਦਾ ਆਧਾਰ ਹਨ, ਵਿਸ਼ੇਸ਼ ਤੌਰ ਤੇ ਜੇ ਤੁਸੀਂ ਦੇਖਭਾਲ ਕਰਤਾ ਹੋ। ਜੇ ਤੁਸੀਂ ਆਪਣੇ ਹੱਥ ਸਾਫ਼ ਨਹੀਂ ਕੀਤੇ, ਤੁਹਾਨੂੰ ਆਪਣੇ ਆਪ ਨੂੰ, ਤੁਹਾਡਾ ਪਰਿਵਾਰ ਅਤੇ ਹੋਰ ਲੋਕ ਜਿਨ੍ਹਾਂ ਨਾਲ ਤੁਸੀਂ ਮਿਲਦੇ ਹੋ ਨੂੰ ਕੀਟਾਣੂ ਫੈਲਣ ਦਾ ਖਤਰਾ ਹੈ। ਹੈਂਡਲ ਨੂੰ ਹੱਥ ਲਾਉਣਾ, ਸਵਿਚ ਔਨ ਕਰਨਾ, ਇਹ ਸਾਰੇ ਕੀਟਾਣੂਆਂ ਦੇ ਫੈਲਣ ਦੇ ਰਸਤੇ ਹਨ। ਵੱਡੇ ਬਾਲਗਾਂ ਨੂੰ ਵਿਸ਼ੇਸ਼ ਤੌਰ ਤੇ ਖਤਰੇ ਹੁੰਦੇ ਹਨ ਕਿਉਂਕਿ ਉਹ ਜ਼ਿਆਦਾ ਸੰਵੇਦਨਸ਼ੀਲ ਹੁੰਦੇ ਹਨ। ਅਸੀਂ ਤੁਹਾਨੂੰ ਹੱਥ ਸਾਫ਼ ਕਰਨ ਦੇ ਕੁਝ ਨੁਕਤੇ ਦੱਸਾਂਗੇ। ਇਹ ਬਿਹਤਰ ਹੋਵੇਗਾ ਕਿ ਤੁਹਾਡੇ ਨਹੁੰ ਉਂਗਲੀਆਂ ਦੇ ਪੋਟਿਆਂ ਤੋਂ ਜ਼ਿਆਦਾ ਵਧੇ ਨਾ ਹੋਣ। ਇਸ ਵਿੱਚ ਬੈਕਟੀਰੀਆ ਅਤੇ ਕੀਟਾਣੂ ਪਣਪ ਸਕਦੇ ਹਨ। ਸਾਰੇ ਗਹਿਣੇ ਉਤਾਰਨਾ ਯਕੀਨੀ ਬਣਾਓ। ਟੂਟੀ ਨੂੰ ਚਲਾਓ। ਨਿੱਘਾ, ਆਰਾਮਦਾਇਕ ਤਾਪਮਾਨ ਸੈੱਟ ਕਰੋ। ਯਕੀਨੀ ਕਰੋ ਕਿ ਸਾੜ ਤੋਂ ਬਚਣ ਲਈ ਪਾਣੀ ਬਹੁਤ ਜ਼ਿਆਦਾ ਗਰਮ ਨਾ ਹੋਵੇ। ਨਿੱਘੇ ਪਾਣੀ ਨਾਲ ਹੱਥ ਗਿੱਲੇ ਕਰੋ। ਸਾਬਣ ਲਗਾਓ। ਜ਼ੋਰ ਨਾਲ ਝੱਗ ਨੂੰ ਹੱਥਾਂ ਦੇ ਦੋਵੇਂ ਪਾਸੇ, ਉਂਗਲਾਂ ਦੇ ਵਿੱਚ ਅਤੇ ਨਹੁੰਆਂ ਦੇ ਥੱਲੇ ਲਾਓ। ਇਹ ਘੱਟੋ-ਘੱਟ 15 ਤੋਂ 20 ਸਕਿੰਟਾਂ ਲਈ ਕਰੋ। ਹੁਣ ਅਸੀਂ ਸਾਰੇ ਸਾਬਣ ਨੂੰ ਹੱਥਾਂ ਤੋਂ ਸਾਫ਼ ਕਰਾਂਗੇ। ਆਪਣੇ ਹੱਥ ਸਾਫ਼ ਤੌਲੀਏ ਜਾਂ ਕਾਗਜ਼ ਵਾਲੇ ਤੌਲੀਏ ਨਾਲ ਸੁਖਾਓ। ਅੰਤ ਵਿੱਚ ਸੁੱਕੀ ਚਮੜੀ ਤੋਂ ਬਚਣ ਲਈ ਇੱਕ ਖੁਸ਼ਬੂ ਰਹਿਤ ਨਮੀ ਵਾਲੀ ਕਰੀਮ ਲਗਾਓ। ਜਦੋਂ ਕੋਈ ਸਾਬਣ ਅਤੇ ਪਾਣੀ ਮੌਜੂਦ ਨਾ ਹੋਵੇ ਅਤੇ ਤੁਹਾਡੇ ਹੱਥ ਮੈਲੇ ਵਿਖਾਈ ਦੇਣ, ਤੁਸੀਂ ਇੱਕ ਅਲਕੋਹਲ ਆਧਾਰਿਤ ਹੱਥ ਧੋਣ ਵਾਲਾ ਜਾਂ ਸੈਨੀਟਾਈਜ਼ਰ ਵਰਤ ਸਕਦੇ ਹੋ, ਜਿਸ ਦੇ ਇਸਤੇਮਾਲ ਕਰਨ ਦੇ ਦਿਸ਼ਾ ਨਿਰਦੇਸ਼ ਬੋਤਲ ਤੇ ਦਿੱਤੇ ਹੋਣ। ਹੱਥ ਦੇ ਸਾਰੇ ਭਾਗਾਂ ਤੇ ਰਗੜੋ, ਜਿਵੇਂ ਕਿ ਅਸੀਂ ਪਾਣੀ ਅਤੇ ਸਾਬਣ ਨਾਲ ਕਰਦੇ ਹਾਂ। ਉਦੋਂ ਤੱਕ ਰਗੜੋ ਜਦੋਂ ਤੱਕ ਇਹ ਸੁੱਕ ਨਾ ਜਾਣ। ਅਸੀਂ ਇੱਕ ਦੇਖਭਾਲ ਗਾਈਡ ਵੀ ਸ਼ਾਮਿਲ ਕੀਤੀ ਹੈ, ਜੋ ਇਨਫੈਕਸ਼ਨ ਤੋਂ ਰੋਕਣ ਦੇ ਵੇਰਵਿਆਂ ਵਿੱਚ ਆਉਂਦੀ ਹੈ, ਜੋ ਤੁਸੀਂ ਸਾਡੇ ਵੇਰਵੇ ਵਾਲੇ ਸੈਕਸ਼ਨ ਵਿੱਚ ਦੇਖ ਸਕਦੇ ਹੋ। ਇਸ ਵੀਡੀਓ ਨੂੰ ਦੋਸਤਾਂ ਅਤੇ ਪਰਿਵਾਰ ਨਾਲ ਸਾਂਝਾ ਕਰਨਾ ਯਕੀਨੀ ਬਣਾਓ। ਤੁਸੀਂ ਹਮੇਸ਼ਾ ਦੇਖਭਾਲ ਕਰਨ ਵਾਲੇ ਸੁਝਾਅ ਅਤੇ ਸਹਾਇਤਾ ਲਈ ਸਾਡੇ ਚੈਨਲ ਤੋਂ ਹੋਰ ਵਧੇਰੇ ਜਾਣ ਸਕਦੇ ਹੋ।